ਨਹੀਂ ਤਾਂ ਮਹਾਰਾਜ ਕਹਿੰਦੇ ਇਸ ਦੇਹੀ ਕੋ ਸਿਮਰੈ ਦੇਵ ਸੋ ਦੇਹੀ ਭਜ ਹਰ ਕੀ ਸੇਵ, ਗੁਰ ਸੇਵਾ ਤੇ ਭਗਤ ਕਮਾਈ ਤਬ ਇਹ ਮਾਨਸ ਦੇਹੀ ਪਾਈ। ਕਹਿੰਦੇ ਕਿ ਪੂਰਬਲਾ ਕਰਮ ਜਾਗਿਆ, ਸਾਨੂੰ ਸਰੀਰ ਮਿਲ ਗਿਆ। ਜਦੋਂ ਕਹਿੰਦੇ ਸਾਡੀ ਇਹ ਜੀਵ, ਸਾਡੀ ਇਹ ਰੂਹ ਸੀ ਨਾ ਮਾਤਾ ਦੇ ਉਦਰ ਵਿੱਚ, 9 ਸਾਲ ਕਹਿੰਦੇ ਪੁੱਠਾ ਲਟਕਦਾ ਬੱਚਾ, ਤੇ ਕਹਿੰਦੇ ਰੱਬ ਨਾਲ ਕਹਿੰਦੇ ਇਕਰਾਰ ਕਰਦਾ, ਤੇ ਰੱਬ ਨਾਲ ਕਹਿੰਦੇ ਇਕਰਾਰ ਕਰਦਾ, ਬਹੁਤ ਬਚਨ ਕਰਦਾ ਬਈ ਮੈਂ ਮਹਾਰਾਜ ਮੈਨੂੰ ਇੱਕ ਵਾਰੀ ਤੂੰ ਸੰਸਾਰ ਤੇ ਭੇਜ ਦੇ, ਮੈਂ ਸੰਸਾਰ ਤੇ ਜਾਵਾਂਗਾ, ਤੇਰਾ ਨਾਮ ਜਪਾਂਗਾ, ਬੰਦਗੀ ਕਰਾਂਗਾ, ਤੇ ਕਹਿੰਦੇ ਆਪਣੇ ਆਪ ਨੂੰ ਕਹਿੰਦੇ ਬੇਦਾਗ ਲੈ ਕੇ ਵਾਪਸ ਆਵਾਂਗਾ। ਬੋਲੋ ਸਤਨਾਮ ਪਰ ਕਹਿੰਦੇ 9 ਮਹੀਨੇ ਮਿੰਨਤਾਂ ਕਰਦਾ, ਜਦੋਂ ਕਹਿੰਦੇ ਸੰਸਾਰ ਤੇ ਆਉਂਦਾ ਨਾ, ਤੇ ਮਹਾਰਾਜ ਕਹਿੰਦੇ ਸਭ ਕੁਝ ਭੁੱਲ ਜਾਂਦਾ ਆ ਕੇ।
ਵਾਹਿਗੁਰੂ ਜੀ।
ਬੋਲੋ ਸਤਨਾਮ।
ਵਾਹਿਗੁਰੂ ਜੀ।
ਸਾਰਾ ਕੁਝ ਭੁਲਾਤਾ। ਕਿਉਂਕਿ ਪਿਆਰਿਓ ਮਹਾਂਪੁਰਖਾਂ ਨੂੰ ਆਪਾਂ ਕਿਉਂ ਯਾਦ ਕਰਦੇ ਆਂ? ਕਹਿੰਦੇ 24,000 ਸਾਹ ਮਿਲਦਾ ਦਿਨ ਤੇ ਰਾਤ ਦਾ ਸਾਨੂੰ 24,000 ਸਾਹ, ਪਰ ਮਹਾਰਾਜ ਕਹਿੰਦੇ ਸਫਲਾ ਉਹਨੂੰ ਕਿੰਨਾ ਕੁ ਕਰਦੇ ਆ ਆਪਾਂ। ਹੁਣ ਕਹਿੰਦੇ ਜਿਹੜੇ ਬੰਦੇ ਨੂੰ ਕਹਿੰਦੇ ਹਰ ਰੋਜ਼ ਕਹਿੰਦੇ ਪਰ ਡੇ ਦਾ ਕਹਿੰਦੇ 24,000 ਦਾ ਨੁਕਸਾਨ ਹੋ ਰਿਹਾ, ਤੇ ਕਹਿੰਦੇ ਫਿਰ ਉਹਦਾ ਵਿਆਜ ਕਦੋਂ ਪੂਰਾ ਹੋਣਾ ਵਾ ਵਿਆਜ? ਕਿਉਂਕਿ ਅਸੀਂ ਬੰਦਗੀ ਨਹੀਂ ਕਰਦੇ। ਹੁਣ ਕਹਿੰਦੇ ਇੱਕ ਬੰਦੇ ਨੇ ਕਹਿੰਦੇ 20 ਸਾਲ ਬੰਦਗੀ ਨਹੀਂ ਕੀਤੀ, 20 ਸਾਲ ਕਹਿੰਦੇ ਤਪ ਨਹੀਂ ਕੀਤਾ, ਫਿਰ ਕਹਿੰਦੇ 20 ਸਾਲ ਦਾ ਵਿਆਜ ਕਿੰਨਾ ਹੋ ਗਿਆ? ਕਹਿੰਦੇ 40 ਸਾਲਾਂ ਤੱਕ ਸਾਡਾ ਫਿਰ ਵਿਆਜ ਹੀ ਪੂਰਾ ਹੋਣਾ। ਤੇ ਕਹਿੰਦੇ 40 ਸਾਲਾਂ ਸਾਡੀ ਉਮਰਾਂ ਕਿੰਨੀਆਂ ਕੁ ਰਹਿ ਗਈਆਂ ਅੱਜ ਕੱਲ੍ਹ? ਕਿਉਂਕਿ ਪਿਆਰਿਓ ਸਭ ਤੋਂ ਜਿਹੜਾ ਇੱਕ ਪਰਿਵਾਰ ਆ ਨਾ, ਪਰਿਵਾਰ ਵਿੱਚ ਕਹਿੰਦੇ ਸਭ ਤੋਂ ਜਿਹੜਾ ਵਡਮੁੱਲਾ ਕਰਮ ਹੁੰਦਾ ਇੱਕ ਮਾਂ ਦਾ ਹੁੰਦਾ। ਜੇ ਕਹਿੰਦੇ ਮੇਰੀ ਮਾਂ ਮੇਰੀ ਭੈਣ ਕਹਿੰਦੇ ਅੰਮ੍ਰਿਤ ਵੇਲਾ ਸੰਭਾਲਦੀ ਆ, ਤਾਂ ਕਹਿੰਦੇ ਐਟੋਮੈਟਿਕ ਕਹਿੰਦੇ ਬੱਚੇ ਵੀ ਉੱਠਣਗੇ। ਪੁਰਾਤਨ ਮਾਵਾਂ ਹੁੰਦੀਆਂ ਸੀ ਨਾ, ਪੁਰਾਤਨ ਮਾਂ ਕਹਿੰਦੀ ਸੀ ਪੁੱਤ ਪਹਿਲਾਂ ਨਿਤਨੇਮ ਕਰ, ਬੰਦਗੀ ਕਰ, ਕਹਿੰਦੇ ਪ੍ਰਸ਼ਾਦਾ ਫਿਰ ਮਿਲਣਾ। ਬੋਲੋ ਸਤਨਾਮ। ਫਿਰ ਕਹਿੰਦੇ ਪ੍ਰਸ਼ਾਦਾ ਮਿਲਣਾ, ਪਹਿਲਾਂ ਬੰਦਗੀ ਕਰ, ਨਿਤਨੇਮ ਕਰ। ਤੇ ਕਹਿੰਦੇ ਪੁਰਾਤਨ ਮਾਵਾਂ ਦਾ ਕਹਿੰਦੇ ਕਿਰਦਾਰ ਸੀ। ਅੱਜ ਜਦੋਂ ਆਪਾਂ ਕਹਿੰਦੇ ਧੰਨ ਧੰਨ ਬਾਬਾ ਨਾਨਕ ਸਿੰਘ ਜੀ ਮਹਾਰਾਜ ਜੀ ਦਾ ਜੀਵਨ ਪੜ੍ਹਦੇ ਆ ਨਾ, ਉਹਨਾਂ ਦਾ ਵਿਚਾਰਦੇ ਆ, ਤੇ ਕਹਿੰਦੇ ਮਹਾਂਪੁਰਖਾਂ ਦਾ ਦੇਖੋ ਸਾਹਮਣੇ ਸਰੂਪ ਲੱਗਿਆ ਨਾ ਮਹਾਰਾਜ ਜੀ ਦਾ, ਕਹਿੰਦੇ ਸਾਡੇ ਅੰਦਰ ਮਹਾਰਾਜ ਦਾ ਕਹਿੰਦੇ ਸਰੂਪ ਦੇ ਦਰਸ਼ਨ ਕਰਕੇ ਹੀ ਸਾਡਾ ਕਹਿੰਦੇ ਮਨ ਆ ਨਾ ਜਿਹੜਾ ਕਹਿੰਦੇ ਬੰਦਗੀ ਕਰਨ ਨੂੰ ਕਰਦਾ। ਫਿਰ ਕਹਿੰਦੇ ਇਹ ਕੀ ਆ? ਇਹ ਕਹਿੰਦੇ ਮਹਾਰਾਜ ਜੀ ਦੀ ਕਮਾਈ ਆ। ਬੋਲੋ ਸਤਨਾਮ।